ਡਿਮਾਂਡ ਸਾਢੇ ਚਾਰ ਲੱਖ, ਪੱਕਾ ਮੋਟਰ ਕਨੈਕਸ਼ਨ, ਸਰਕਾਰੀ ਰਾਹ ਦੇ ਉੱਤੇ, ਪੱਕੇ ਰੋਡ ਤੋਂ ਪੰਜ ਕਿੱਲੇ ਦੂਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਪ੍ਰਾਪਰਟੀ 'ਚ। ਅੱਜ ਅਸੀਂ ਜਿਹੜੀ ਤੁਹਾਡੇ ਲਈ ਜ਼ਮੀਨ ਲੈ ਕੇ ਆਏ, ਉਹਦੇ ਬਾਰੇ ਆਪਾਂ ਗੱਲਬਾਤ ਵੀਡੀਓ 'ਚ ਕਰਾਂਗੇ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਜੇਕਰ ਤੁਸੀਂ ਵੀਡੀਓ ਪੂਰਾ ਦੇਖੋਗੇ ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਵਿਦ ਮਾਲਕਾਂ ਦੇ ਨੰਬਰ ਪਹੁੰਚਣਗੇ। ਸੋ ਵੀਡੀਓ ਦੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਪ੍ਰਕਾਰ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਕੋਈ ਵੀ ਪ੍ਰਾਪਰਟੀ ਵੇਚਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ ਤੇ ਜਾਂ ਕੋਈ ਤੁਸੀਂ ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋ, ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਵੀਡੀਓ ਹੋਣੀ ਚਾਹੀਦੀ ਹੈ ਪੰਜ ਸੱਤ ਮਿੰਟਾਂ ਦੀ ਤੇ ਨਾਲ ਸਾਰੀ ਜਾਣਕਾਰੀ ਤੁਸੀਂ ਇਹ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਬਾਅਦ ਤੁਹਾਡੀ ਐਡ ਜਿਹੜੀ ਅਸੀਂ ਆਪਦੇ ਪਲੇਟਫਾਰਮ ਤੇ ਚਲਾ ਦਿਆਂਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਅਸੀਂ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ। ਟੋਟਲ ਪੰਜਾਹ ਵਿੱਘੇ ਜ਼ਮੀਨ ਹੈ ਜੀ, ਓਪਨ ਰਜਿਸਟਰੀ ਵਾਲੀ ਇਹ ਜ਼ਮੀਨ ਹੈ। ਕੋਈ ਵੀ ਭਰਾ ਜਾ ਕੇ ਖਰੀਦ ਸਕਦਾ, ਪੰਜਾਬ, ਹਰਿਆਣਾ, ਯੂਪੀ, ਐਮਪੀ ਕਿਤੋਂ ਵੀ ਇਹ ਜ਼ਮੀਨ ਵੀ ਖਰੀਦਣ ਦੇ ਚਾਹਵਾਨ ਹੋਣ, ਜਾ ਕੇ ਖਰੀਦ ਸਕਦੇ ਨੇ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਪੱਕਾ ਮੋਟਰ ਕਨੈਕਸ਼ਨ, ਮਿੱਠਾ ਪਾਣੀ, ਵਧੀਆ ਪੱਧਰ ਪਲੇਨ ਵਾਹਣ ਹੈ ਜੀ। ਤੁਸੀਂ ਦੇਖ ਸਕਦੇ ਹੋ, ਕੋਈ ਉੱਚਾ ਨੀਵਾਂ ਨਹੀਂ ਹੈਗਾ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਸਾਢੇ ਚਾਰ ਲੱਖ ਵਿੱਘੇ ਦਾ। ਏਰੀਆ ਸੂਰਤਗੜ੍ਹ, ਪਿੰਡ ਭੋਜੇਵਾਲ ਜਮਾਂ ਨੇੜੇ ਪੈਂਦਾ। ਸਾਢੇ ਚਾਰ ਲੱਖ ਰੁਪਏ ਵਿੱਘੇ ਦਾ ਰੇਟ ਹੈ, ਪੱਕੇ ਰੋਡ ਤੋਂ ਦੂਰ ਹੈ ਜੀ। ਮਾਲਕ ਦਾ ਨੰਬਰ ਨੋਟ ਕਰ ਲਓ ਜਿਹਦੇ ਤੋਂ ਤੁਸੀਂ ਗੱਲ ਕਰ ਸਕਦੇ ਹੋ ਜ਼ਮੀਨ ਬਾਰੇ, ਤਿੰਨ ਛੇ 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 ਜ਼ੀਰੋ ਇੱਕ ਚਾਰ ਚਾਰ ਸੱਤ, ਤਿੰਨ ਛੇ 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 ਜ਼ੀਰੋ ਇੱਕ ਚਾਰ ਚਾਰ ਸੱਤ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜਾਹ ਵਿੱਘੇ ਜ਼ਮੀਨ, ਓਪਨ ਰਜਿਸਟਰੀ ਵਾਲੀ ਜ਼ਮੀਨ ਸਾਢੇ ਚਾਰ ਲੱਖ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਬਹੁਤ ਵਧੀਆ ਜ਼ਮੀਨ ਹੈ ਤੇ ਤੁਸੀਂ ਖਰੀਦ ਸਕਦੇ ਹੋ। ਮੌਕੇ ਤੇ ਟੌਪ ਦੀ ਸਰੋਂ ਦੀ ਫਸਲ ਖੜੀ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਤੇ ਬਾਕੀ ਮਾਲਕ ਦਾ ਨੰਬਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਵੀਡੀਓ ਦੇ ਵਿੱਚ ਵੀ ਲਾ ਰੱਖਿਆ, ਤੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸਿਆ ਕਰੋ ਤੁਸੀਂ ਕਿਹੜੇ ਏਰੀਏ ਦੀ ਜ਼ਮੀਨ, ਪਲਾਟ, ਕੋਠੀਆਂ ਖਰੀਦਣ ਦੇ ਚਾਹਵਾਨ ਹੋ। ਇੱਕ ਤਾਂ ਤੁਸੀਂ ਏਰੀਆ ਦੱਸ ਦਿਆ ਕਰੋ, ਕਿੰਨਾ ਕੁ ਰੇਟ ਹੋਵੇ ਤੇ ਕਿੰਨੀ ਕੁ ਜਗ੍ਹਾ, ਇਹ ਤਿੰਨ ਚੀਜ਼ਾਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓਜ਼ ਤੁਹਾਡੇ ਹਿਸਾਬ ਦੀ ਲੈ ਕੇ ਆ ਸਕੀਏ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਆਪਾਂ ਕਿਤੇ ਇੱਕ ਹੋਰ ਨਵੀਂ ਪ੍ਰਾਪਰਟੀ। ਬਣੇ ਰਹੋ ਤੁਸੀਂ ਇਸੇ ਤਰ੍ਹਾਂ ਟਰੈਕਟਰ ਮੇਲਾ ਚੈਨਲ ਦੇ ਨਾਲ। ਧੰਨਵਾਦ।